ਹਾਂਜੀ, ਬਹੁਤ ਜ਼ਿਆਦਾ ਸੋਹਣੇ ਦੁਪੱਟਾ ਸੂਟ ਆ ਗਏ ਨੇ ਗਰਮੀਆਂ ਦੇ ਲਈ। Pure cotton surplus viscose surplus cotton ਰਹੇਗੀ ਸ਼ਰਟ, ਚਿਕਨਕਾਰੀ ਦਾ ਵਰਕ ਹੋਇਆ, ਕਰਾਚੀ ਚਿਕਨਕਾਰੀ ਦਾ, ਤੇ ਬਾਟਮ ਵਿਸਕੋਸ ਸਰਪਲਸ ਕਾਟਨ ਦੀ ਰਹੇਗੀ। ਦੁਪੱਟਾ ਟਾਈ ਡਾਈ ਮਸਲੀਨ ਦਾ ਤੇ ਤੁਸੀਂ ਅੱਠ ਸੌ ਪੰਜਾਹ 'ਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦੀ ਬਾਟਮ ਆ। ਨੈਕਸਟ ਇਹ ਆਪਣੇ ਕੋਲ ਪੰਜ ਮੀਟਰ ਸੂਟ ਰਹੇਗਾ ਵਾਈਟ ਕਲਰ ਦੇ ਵਿੱਚ, ਆਲ ਓਵਰ ਪੰਜ ਮੀਟਰ ਸੂਟ ਆ, ਵਿਦ ਓਰੀਜਨਲ ਬਲੌਕ ਪ੍ਰਿੰਟਿੰਗ ਹੋਈ ਹੈ ਸ਼ਰਟ ਤੇ, ਸਲੀਵਸ ਤੇ, ਬਾਟਮ ਤੇ। ਮਲਮਲ ਕਾਟਨ ਦਾ ਦੁਪੱਟਾ, ਬਲੌਕ ਪ੍ਰਿੰਟ, ਢਾਈ ਮੀਟਰ, ਸਤਾਰਾਂ ਸੌ ਨੜਿਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਕਾਟਨ ਦੇ ਪ੍ਰਿੰਟਡ ਸ਼ਰਟ, ਪਲੇਨ ਬਾਟਮ। ਬਹੁਤ ਜ਼ਿਆਦਾ ਸੋਹਣੇ ਫੈਬਰਿਕ ਐਡ ਕੀਤਾ ਹੋਇਆ, ਪ੍ਰਿੰਟ ਐਡ ਕੀਤੇ ਨੇ। ਆਲ ਓਵਰ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ, ਮੈਚਿੰਗ ਸੂਟ ਵੀ ਇਹਨਾਂ 'ਚ ਤੁਸੀਂ ਬਾਈ ਕਰ ਸਕਦੇ ਹੋ। ਪ੍ਰਾਈਸ ਸੇਮ ਰਹੇਗਾ, ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਨਵੇਂ ਪ੍ਰਿੰਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਆਏ ਹੋਏ ਨੇ ਪ੍ਰਿੰਟ। ਸਕਰੀਨ ਤੇ ਜੋ ਨੰਬਰ ਆ ਰਿਹਾ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੁੰਦੇ ਆ ਸਾਰੇ ਆਪਣੇ ਗਰਮੀਆਂ ਦੇ ਜੋ ਆਪਾਂ ਫੈਬਰਿਕ ਸੂਟ ਐਡ ਕਰਦੇ ਆ। ਚੈਨਲ ਤੇ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਚੈੱਕ ਕਰਕੇ ਇਹਨਾਂ 'ਚ ਜੋ ਤੁਹਾਨੂੰ ਵੀਡੀਓ 'ਚ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਜੋ ਸਕਰੀਨ ਤੇ ਨੰਬਰ ਆ ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਜੀ ਇਹ ਵਾਲੇ ਸੂਟ। ਨੈਕਸਟ ਇਹ ਆਪਣੇ ਕੋਲ ਰਹਿਣਗੇ ਜੀ ਨਿਊ ਡਿਜ਼ਾਈਨਰ ਸੂਟ ਐਡ ਕੀਤੇ ਨੇ ਕਾਟਨ ਦੇ, original hand block print shirt ਢਾਈ ਮੀਟਰ ਵਿਦ ਪਿਓਰ ਕਾਟਨ ਦੀ ਢਾਈ ਮੀਟਰ ਬਾਟਮ, ਸੌਫਟ ਕਾਟਨ ਰਹੇਗੀ, ਦੁਪੱਟਾ ਫੁੱਲ ਸਾਈਜ਼ ਦਾ ਤੇ ਅੱਠ ਸੌ ਨੜਿਨਵੇਂ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਨਵੇਂ ਕਲਰ ਐਡ ਕੀਤੇ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਆਪਾਂ ਆਫਰਾਂ ਤੇ ਐਡ ਕਰਦੇ ਹੁੰਦੇ। ਨੈਕਸਟ ਆਪਣੇ ਕੋਲ ਜੀ ਢਾਈ ਮੀਟਰ ਗਿੰਜ਼ਾ ਕਾਟਨ, ਜਾਮ ਕਾਟਨ ਦੇ ਵਿੱਚ ਸ਼ਰਟ ਰਹੇਗਾ ਥ੍ਰੈਡ ਵਰਕ ਵਾਲਾ, ਬਾਟਮ ਵੀ ਕਾਟਨ ਦੀ ਢਾਈ ਮੀਟਰ, ਸਵਾ ਦੋ ਮੀਟਰ ਦੁਪੱਟਾ, ਟੂ ਸਾਈਡ ਵਰਕ ਮਿਲੇਗਾ ਤੇ ਤੁਸੀਂ ਇਹ ਬਾਰਾਂ ਸੌ ਅੱਸੀ ਵਿੱਚ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹਿਣਗੇ। ਨੈਕਸਟ ਆਪਾਂ ਦੱਸਿਆ ਹੋਇਆ ਵੀ ਇਹ ਸੂਟ ਰੈਡੀਮੇਡ ਨੇ ਤੇ ਸਾਈਜ਼ ਮੈਂਸ਼ਨ ਆ। ਸਤਾਰਾਂ ਸੌ ਨੜਿਨਵੇਂ ਵਿੱਚ ਕੋਈ ਵੀ ਬਾਈ ਕਰ ਸਕਦੇ ਹੋ। ਚਨੂਨ ਸਿਲਕ ਦਾ ਫੈਬਰਿਕ ਰਹੇਗਾ ਤੇ ਦੁਪੱਟਾ ਵੀ ਇਸ ਦੇ ਨਾਲ ਦੋ ਮੀਟਰ ਤੋਂ ਉੱਪਰ ਘੱਟ ਰਹੇਗੀ, ਸਵਾ ਦੋ ਮੀਟਰ ਥੋੜਾ ਜਿਹਾ ਘੱਟ ਰਹੇਗਾ ਤੇ ਚਨੂਨ ਸਿਲਕ ਦਾ ਹੀ ਲਹਿੰਗਾ ਤੇ ਇਨਰ ਜੋ ਮਾਈਕਰੋ ਕਾਟਨ ਦਾ ਰਹੇਗਾ। ਰੈਡੀਮੇਡ ਨੇ, ਸਾਈਜ਼ ਮੈਂਸ਼ਨ ਕੀਤਾ ਹੋਇਆ।